ਅੱਜ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੇ ਦਲਿਤ ਜਥੇਬੰਦੀਆਂ ਵੱਲੋਂ ਹੁਸ਼ਿਆਰਪੁਰ ਸਿਟੀ ਦੇ ਵਿੱਚ ਈ ਵੀ ਐਮ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਮਨੁਸਮ੍ਰਿਤੀ ਨੂੰ ਅੱਗ ਵੀ ਲਗਾਈ ਗਈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਈਵੀਐਮ ਨੂੰ ਬੈਨ ਕਰੋ,
ਬੈਨ ਕਰੋ, ਬੈਨ!
ਈਵੀਐਮ ਨੂੰ ਬੈਨ ਕਰੋ,
ਬੈਨ ਕਰੋ, ਬੈਨ ਕਰੋ!
ਈਵੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਈਵੀਐਮ ਹਟਾਓ, ਈਵੀਐਮ ਹਟਾਓ, ਈਵੀਐਮ ਹਟਾਓ, ਈਵੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਈਵੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਈਵੀਐਮ ਤਾਂ ਹੀ ਮਾੜਾ ਹਾਲ ਆ,
ਦਾ ਕਮਾਲ ਈਵੀਐਮ ਦਾ ਕਮਾਲ ਆ,
ਤਾਂ ਹੀ ਮਾੜਾ ਹਾਲ ਆ।
ਈਵੀਐਮ ਦਾ ਕਮਾਲ ਆ।
ਓਏ ਅਸੀਂ ਤਾਂ ਕਦੇ ਵੋਟ ਨਹੀਂ ਪਾਈ,
ਇਹ ਸਰਕਾਰ ਤੇ ਕਿੱਥੋਂ ਆਈ?
ਅਸੀਂ ਤਾਂ ਕਦੇ ਵੋਟ ਨਹੀਂ ਪਾਈ,
ਇਹ ਸਰਕਾਰ ਤੇ ਕਿੱਥੋਂ ਆਈ? ਲੋਕਾਂ ਨੇ ਕਦੇ ਵੋਟ ਨਹੀਂ ਪਾਈ, ਇਹ ਸਰਕਾਰ ਕਿੱਥੋਂ ਆਈ? ਉਹ ਲੋਕਾਂ ਨੇ ਕਦੇ ਵੋਟ ਨਹੀਂ ਪਾਈ, ਇਹ ਸਰਕਾਰ ਕਿੱਥੋਂ ਆਈ? ਈਵੀਐਮ ਦਾ ਕਮਾਲ ਆ,
ਤਾਂ ਹੀ ਮਾੜਾ ਹਾਲ ਆ।
ਈਵੀਐਮ ਦਾ ਕਮਾਲ ਆ।
ਓਏ ਕਾਤੇ ਮਾੜਾ ਹਾਲ ਆ,
ਈਵੀਐਮ ਦਾ ਕਮਾਲ ਆ,
ਕਾਤੇ ਮਾੜਾ ਹਾਲ ਆ।
ਈਵੀਐਮ ਦਾ ਕਮਾਲ ਆ।
ਈਵੀਐਮ ਨੂੰ ਬੈਨ ਕਰੋ,
ਬੈਨ ਕਰੋ, ਬੈਨ ਕਰੋ!
ਈਵੀਐਮ ਨੂੰ ਬੈਨ ਕਰੋ,
ਬੈਨ ਕਰੋ, ਬੈਨ ਕਰੋ!
ਉਸ ਮਿਸ਼ਨ ਨੂੰ ਅੱਗੇ ਵਧਾਉਣ ਲਈ ਉਹਨੂੰ ਅੱਗ ਲਾ ਰਹੇ ਆ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ! ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਨੂ ਸਿਮਰਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ!
ਮਨੂ ਸਿਮਰਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਭਾਰਤ ਦਾ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਮਨੂ ਸਿਮਰਤੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਮਨੂ ਦਾ ਵਿਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮਨੂ ਦਾ ਵਿਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਆ ਈਵੀਐਮ ਤੋੜਨੀ ਆ।
ਚਾਹੇ ਮੁਸਲਮਾਨ ਸਮਾਜ, ਚਾਹੇ ਸਿੱਖ ਸਮਾਜ, ਅੱਜ ਦੀ ਦੇਖ ਸਕਦੇ ਹੋ ਕਿੱਦਾਂ ਸਾਰਿਆਂ ਨਾਲ ਧੱਕਾ ਜਿਹੜੀ ਇਹ ਕਰ ਰਹੀ ਆ। ਸੋ ਅੱਜ ਜਿਹੜੇ ਕਿਸਾਨੀ ਮੁੱਦੇ ਦੇ ਉੱਪਰ ਦਿੱਲੀ ਵਿੱਚ ਜੋ ਸੰਘਰਸ਼ ਚੱਲ ਰਿਹਾ, ਉਸ ਦੇ ਵਿੱਚ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ। ਸਾਡੇ ਡੇਰਾ ਸੱਚਖੰਡ ਬੱਲਾਂ ਤੋਂ ਉਹਨਾਂ ਨੇ ਵੀ ਜਿਹੜਾ ਅੱਠ ਤਰੀਕ ਨੂੰ ਬੰਦ ਦੀ ਕਾਲ ਦੇ ਵਿੱਚ ਸਾਰਿਆਂ ਸਮਰਥਨ ਦਿੱਤਾ, ਸਾਰੇ ਭਾਈਚਾਰੇ ਨੇ, ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਸਮੁੱਚੇ ਸੰਤ ਸਮਾਜ ਪੰਜਾਬ ਦੇ ਵਿੱਚ ਉਹਨਾਂ ਦਿੱਲੀ ਜਾ ਕੇ ਕਿਸਾਨ ਏਕਤਾ ਮਜ਼ਦੂਰ ਨਾਲ ਸਾਰਿਆਂ ਨਾਲ ਦਿੱਤਾ।
ਸੋ ਆਪਾਂ ਅੱਜ ਲੜਾਈ ਜਿਹੜੀ ਆ ਕੱਲੀ ਕਿਸਾਨਾਂ ਦੀ ਨਹੀਂ, ਪੂਰੇ ਸਮੁੱਚੇ ਭਾਈਚਾਰੇ ਦੀ ਆ। ਜੇਕਰ ਕਿਸਾਨ ਤੋਂ ਆਪਣਾ ਅੰਨਦਾਤਾ ਕਹਿੰਦੇ ਆ, ਉਹੀ ਆ ਸੜਕਾਂ ਦੇ ਉੱਪਰ ਆ ਤੇ ਸਾਡੇ ਸਮਾਜ ਦਾ ਕੀ ਬਣੂਗਾ? ਕਿਉਂਕਿ ਉਹੀ ਜਦੋਂ ਅਨਾਜ ਪੈਦਾ ਕਰਦੇ ਆ ਤੇ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਅਨਾਜ ਆ ਉਹ ਸਾਨੂੰ ਮਿਲਦਾ ਤੇ ਰੋਟੀ ਪਾਣੀ ਸਾਡੀ ਘਰਾਂ 'ਚ ਚੱਲਦੀ ਆ। ਪਰ ਜਿਹੜੀ ਮੋਦੀ ਸਰਕਾਰ ਆ, ਆਰਐਸ ਸਰਕਾਰ ਆ, ਉਹਦੀ ਦੇਖ ਹੀ ਸਕਦੇ ਹੋ ਵੀ ਸਾਰਿਆਂ ਨਾਲ ਜਿਸ ਧੱਕਾ।